ਮੈਂ ਇਹ ਸ਼ਾਂਤ ਇਸ ਵੇਲੇ shrimuktsarsahib ਦੀਆਂ ਤੁਹਾਡੇ ਨਾਲ ਵਿਚਲਿਤ ਕਰਨ ਵਾਲੀਆਂ ਤਸਵੀਰਾਂ ਸਾਂਝੀਆਂ ਕਰ ਰਿਹਾ ਹਾਂ। ਇੱਕ ਵਿਲੱਖਣ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਪੰਜਾਬ ਦਾ ਅੰਨਦਾਤਾ ਪਹਿਲਾਂ ਹੀ ਹੜ੍ਹਾਂ ਦੇ ਪਾਣੀ ਦੀ ਮਾਰ ਥੱਲੇ ਆ ਕੇ ਉਸ ਦੀ ਕਮਰ ਅੰਨਦਾਤਾ ਦੀ ਬੁਰੀ ਤਰ੍ਹਾਂ ਨਾਲ ਟੁੱਟ ਚੁੱਕੀ ਹੈ, ਉੱਥੇ ਹੀ ਕੁਝ ਸਰਮਾਏਦਾਰ ਧਨਾਢ ਫੈਕਟਰੀਆਂ ਵਾਲੇ ਲੋਕ ਕਿਸ ਤਰ੍ਹਾਂ ਇਸ ਅੰਨਦਾਤੇ ਦਾ ਸ਼ੋਸ਼ਣ ਕਰ ਰਹੇ ਹਨ। ਤਸਵੀਰਾਂ ਕੈਮਰਾ ਪਰਸਨ ਬਿਲਕੁਲ ਥੱਲੇ ਦਿਖਾਉਣਗੇ ਮੇਰੇ ਨਾਲ। ਤਸਵੀਰ ਤੁਹਾਡੇ ਤੱਕ ਦਿਖਾਈਏ ਇਸ ਜਗ੍ਹਾ ਦੀ। ਤਸਵੀਰ ਦੇ ਵਿੱਚ ਇੱਕ ਪਾਈਪ ਹੈ, ਜਿਸ ਪਾਈਪ ਨੂੰ ਤਸਵੀਰ ਦੇ ਵਿੱਚ ਦੂਰ ਦਿਖ ਰਹੇ ਮਾਲਵਾ ਪਾਵਰ ਪਲਾਂਟ ਦਾ ਇਹ ਡਿੱਗ ਹੈ। ਵੀਰੇ, ਮੋਬਾਈਲ ਦੀ ਲਾਈਟ ਕਰਿਓ, ਡਿੱਗਣ ਨਹੀਂ ਸਾਰੇ ਜਣੇ। ਤਾਂ ਕਿਸਾਨਾਂ ਨੂੰ
ਤੀਹਾਂ ਕਿੱਲਿਆਂ 'ਚ ਆ ਬਾਈ ਪਾਣੀ ਇਹ।
ਤੀਹਾਂ ਕਿੱਲਿਆਂ ਦੇ ਟੈਂਕ ਬਣਾ ਕੇ ਜਿਹੜਾ ਗੰਦਾ ਪਾਣੀ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਪਾਣੀ ਇਹਨਾਂ ਪਾਈਪਾਂ ਦੇ ਰਾਹੀਂ
ਗੁਲਾਬ ਵਾਲੇ ਪਿੰਡ
ਅੱਗੇ ਛੱਡਿਆ ਜਾ ਰਿਹਾ ਹੈ। ਵੀਰ ਜੀ, ਆ ਲਾਈਟਾਂ ਥੱਲੇ ਕਰ ਲਿਓ, ਇੱਕ ਇੱਕ ਕਰਕੇ ਮੈਨੂੰ ਦੱਸਿਓ। ਬ੍ਰਦਰ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰਪ੍ਰੀਤ ਸਿੰਘ ਜੀ।
ਅਹ ਵੀਰੇ, ਕੀ ਮਾਮਲਾ ਇਹ ਸਾਰਾ?
ਇਹ ਜੀ ਗੰਦਾ ਪਾਣੀ ਕੱਢੀ ਜਾਂਦੀ ਫੈਕਟਰੀ ਦਾ ਜੀ।
ਇਹ ਕਿੱਥੋਂ ਆਉਂਦਾ ਪਾਣੀ? ਇਹ ਕਰਨਾ ਕੀ ਸੀ ਇਹਨਾਂ ਨੇ? ਇਸ ਪਾਣੀ ਦਾ ਨਿਪਟਾਰਾ ਕਿਵੇਂ ਕਰਨਾ ਸੀ?
ਇਹ ਸਟੋਰ ਕਰਕੇ ਰੱਖਣਾ ਸੀ ਇਹਨਾਂ ਨੇ ਜੀ।
ਤੇ ਤੁਹਾਨੂੰ ਕੀ ਇਤਰਾਜ਼ ਆਈ ਜੇ ਬਾਹਰ ਕੱਢਦੇ ਆ ਤਾਂ ਪਾਣੀ ਇਹ?
ਸਾਡੀਆਂ ਫਸਲਾਂ ਖਰਾਬ ਹੁੰਦੀਆਂ ਜੀ, ਬਾਕੀ ਕੈਮੀਕਲ ਵਾਲਾ ਪਾਣੀ ਪੀਣ ਵਾਲਾ ਪਾਈਪਾਂ 'ਚ ਪੈਂਦਾ ਜੀ।
ਠੀਕ। ਅੱਛਾ, ਹੋਰ ਬ੍ਰਦਰ ਤੁਹਾਡਾ ਕੀ ਨਾਮ ਹੈ ਜੀ?
ਰਾਜਵਿੰਦਰ ਸਿੰਘ ਜੀ, gulabewala ਪਿੰਡ ਹੈ ਜੀ।
ਵੀਰੇ, ਕਿੱਥੋਂ ਦੇ ਰਹਿਣ ਵਾਲੇ ਹੋ? ਇਹ ਕ- ਪਾਣੀ ਤੁਹਾਡੀਆਂ ਜ਼ਮੀਨਾਂ ਨੂੰ ਲੱਗਦਾ ਕਿ ਨਹੀਂ?
ਹਾਂਜੀ, ਇਹ ਮੇਰੇ ਵਾਹਣ ਦੇ ਵਿੱਚ ਦੀ ਹੋ ਕੇ ਗਾਂਹ ਜਾਂਦਾ ਜੀ। ਇੱਥੇ ਮੇਰੇ ਵਾਹਣ ਨੂੰ ਛੱਡਿਆ ਗਿਆ ਇਹ ਪਾਣੀ ਇਹਨਾਂ ਦਾ, ਪਾਵਰ ਪਲਾਂਟ ਵਾਲਿਆਂ ਦਾ।
ਤੁਹਾਨੂੰ ਪਤਾ ਕਦੋਂ ਲੱਗਿਆ ਵੀ ਇੱਥੇ ਆਹ ਕੰਮ ਚੱਲਦਾ?
ਸਾਨੂੰ ਜੀ ਪਰਸੋਂ ਪਤਾ ਲੱਗਿਆ ਸੀ, ਬੰਦੀ ਅਸੀਂ ਪਾ ਕੇ ਗਏ ਆਂ।
ਅੱਛਾ ਜੀ।
ਤੇ ਕੱਲ ਇਹਨਾਂ ਨੇ ਜੀ ਇਹ ਪਾਈਪ ਨੱਪ ਕੇ ਤੇ ਉਧਰੋਂ ਟਰੈਕਟਰ ਲਾ ਕੇ ਡਿੱਗ ਪੂਰਾ ਭਰ ਕੇ ਤੇ ਗਾਂਹ ਚਲਾਤਾ, ਤੇ ਇਹ ਗੰਦਾ ਪਾਣੀ ਸਾਡੇ ਪਿੰਡ ਕੋਲੇ ਪਹੁੰਚ ਗਿਆ ਜੀ। ਫੇਰ ਪਿੰਡ ਦੇ ਮੁੰਡਿਆਂ ਨੂੰ ਪਤਾ ਲੱਗਿਆ ਤੇ ਫੇਰ ਇੱਥੇ ਆ ਕੇ ਵੇਖਿਆ ਜੀ।
ਜੀ, ਇਸ ਤੋਂ ਬਾਅਦ ਕਿਸਾਨਾਂ ਨੂੰ ਮਿਲਾਵਾਂਗੇ, ਤੁਹਾਨੂੰ ਤਸਵੀਰ ਦਿਖਾ ਦਈਏ। ਵਹਿਕ ਜ਼ਮੀਨਾਂ ਵੱਲ ਨੂੰ ਪਾਣੀ ਤੋਰਿਆ ਮਾਲਵਾ ਪਾਵਰ ਪਲਾਂਟ ਨੇ। ਤਾਂ ਬ੍ਰਦਰ, ਤੁਹਾਡੀ ਵੀ ਜ਼ਮੀਨ ਆਉਂਦੀ ਹੈ ਜੀ ਇੱਥੇ?
ਹਾਂਜੀ।
ਅਹ, ਤੁਹਾਨੂੰ ਕੀ ਆਬਜੈਕਸ਼ਨ ਕੀ ਹੈ ਇਸ ਪਾਣੀ ਦੀ?
ਇਹ ਪਾਣੀ ਬਹੁਤ ਗੰਦਾ ਹੈ, ਸਾਨੂੰ ਇਸ ਫੈਕਟਰੀ ਦਾ ਇੱਕ ਰੁਪਈਏ ਦਾ ਫਾਇਦਾ ਨਹੀਂ।
ਜੀ।
ਜਿੰਨਾ ਨੁਕਸਾਨ ਸਾਡੇ ਪਿੰਡ ਦਾ ਹੁੰਦਾ, ਇੰਨਾ ਕਿਸੇ ਵੀ ਪਿੰਡ ਦਾ ਨਹੀਂ ਹੁੰਦਾ ਜੀ।
ਵੀਰੇ, ਜਿਹੜਾ ਪਾਣੀ ਆਉਂਦਾ ਇਹਦੇ 'ਚ ਕੋਈ ਕੈਮੀਕਲ ਹੈਗਾ ਕਿ ਐਵੇਂ?
ਨਾ ਤਾਂ ਕੈਮੀਕਲ ਵਾਲਾ ਪਾਣੀ ਹੈ ਜੀ, ਜੋ ਜਿੱਥੇ ਜਾਂਦਾ ਇਹ ਸਾਰਾ ਫਸਲਾਂ ਦਾ ਨੁਕਸਾਨ ਹੋਈ ਜਾਂਦਾ ਜੀ। ਇਹ ਪਿੰਡ ਤੱਕ ਪਾਣੀ ਪਹੁੰਚ ਗਿਆ ਜੀ।
ਜੀ। ਤੁਹਾਨੂੰ ਪ- ਸਮਝ ਕਿਵੇਂ ਲੱਗੀ ਵੀ ਪਾਣੀ ਫੈਕਟਰੀ ਵਾਲਾ ਆਈ ਜਾਂਦਾ ਗੰਦਾ ਪਾਣੀ?
ਇਹਦਾ ਜੀ ਅਸੀਂ ਪਰਸੋਂ ਇਹ ਰਾਜਵਿੰਦਰ ਸਾਡਾ ਨੰਬਰਦਾਰ ਸਾਹਿਬ, ਇਹਦਾ ਖੇਤ ਹੈ ਨਾਲ, ਇਹਨੇ ਜਦੋਂ ਗੇੜਾ ਮਾਰਿਆ ਉਦੋਂ ਇਹਦੇ ਖੇਤ ਦੇ ਵਿੱਚ ਪਾਣੀ ਪੈ ਰਿਹਾ ਸੀਗਾ ਜੀ।
ਜੀ।
ਉਸ ਸਮੇਂ ਇਹਨੇ ਫੈਕਟਰੀ ਵਾਲਿਆਂ ਨੂੰ ਕਹਿ ਕੇ ਬੰਦ ਕਰਵਾਤਾ ਜੀ। ਕੱਲ ਫੇਰ ਇਹਨਾਂ ਨੇ ਪਾਈਪ ਦੱਬਤੀ ਵਿੱਚ, ਪਿੱਛੋਂ ਪਾਣੀ ਇਕੱਠਾ ਕਰਕੇ ਤੇ ਛੱਡ ਕੇ ਤੇ ਫੇਰ ਪਾਣੀ ਗਾਂਹ ਤੋਰਤਾ ਜੀ ਇਹਨਾਂ ਨੇ।
ਬਿਲਕੁਲ। ਇੱਕ ਕਿਸਾਨ ਦੱਸ ਰਹੇ ਸੀ ਬਾਈ ਜੀ, ਤੁਸੀਂ ਸ਼ਾਇਦ ਦੱਸ ਰਹੇ ਸੀ ਗੱਲ ਵੀ ਅ, ਅਸੀਂ ਇੱਕ ਹੜ੍ਹਾਂ ਦਾ ਪਾਣੀ ਕੱਢ ਰਹੇ ਸੀ, ਕੀ ਮਾਮਲਾ ਸੀ ਉਹ ਪੂਰਾ?
ਇਹ ਬਾਈ ਜੀ ਹੁਣ ਤਾਂ ਹੜ੍ਹਾਂ ਦਾ ਪਾਣੀ ਬਹੁਤ ਵੱਡਾ ਮਸਲਾ ਚੱਲੀ ਜਾਂਦਾ ਤੇ ਸਾਡਾ ਕੋਈ ਇਹਦੇ ਝੋਨਾ ਵੱਢਣ ਨਹੀਂ ਆਉਂਦਾ ਜੀ ਮਾੜੇ ਬੰਦਿਆਂ ਦਾ।
ਜੀ।
ਇਹ ਕਿਉਂਕਿ ਉਦੋਂ ਭੌਂਗ ਵਾਲੇ ਟਰਾਲੇ ਚੱਲ ਪੈਂਦੇ ਆ ਜੀ, ਰਾਹ ਜਮਾਂ ਬੰਦ ਹੁੰਦਾ ਤੇ ਮਸ਼ੀਨ ਵਾਲਾ ਆਉਂਦਾ ਨਹੀਂ, ਅਗਲਾ ਕਹਿੰਦਾ ਦਿਹਾੜੀ ਮਰ ਜੂਗੀ ਤੇ ਤੁਸੀਂ ਆਪਦਾ ਹੋਰ ਤੋਂ ਵਢਾ ਲਓ। ਤੇ
ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਪਾਣੀ ਆ ਰਿਹਾ?
ਪਾਣੀ ਸਾਡੇ ਵਾਹਣ 'ਚ ਤੇ ਸਾਡੇ ਘਰਾਂ 'ਚ ਫੁੱਲ ਜਾ ਵੜਿਆ ਜੀ, ਖੜੀ ਤਾਂ ਨਹੀਂ ਘਰਾਂ ਕੋਲ ਜੀ।
ਤੁਸੀਂ ਪਹਿਲਾਂ ਹੜ੍ਹਾਂ ਦੇ ਪਾਣੀ ਦੀ ਕੋਈ ਨਿਕਾਸੀ ਵੀ ਕਰ ਰਹੇ ਹੋ ਇੱਥੇ?
ਨਿਕਾਸੀ ਫੁੱਲ ਆ ਜੀ।
ਠੀਕ ਹੈ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਨੂੰ ਲੈ ਕੇ?
ਇਹ ਪਾਣੀ ਬਹੁਤ ਗੰਦਾ ਜੀ, ਇਹਨਾਂ ਨੂੰ ਬੰਦ ਕਰਾਉਣਾ ਚਾਹੀਦਾ। ਪਹਿਲੀ ਗੱਲ ਤਾਂ ਇਹ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਜੀ ਇਹ, ਕਿਉਂਕਿ ਸਾਡਾ ਸਾਰਾ ਪੀਣ ਵਾਲੇ ਪਾਣੀ ਨੂੰ ਵੀ ਸਾਡਾ।
ਆ ਜਿਹੜਾ ਬੰਦਾ ਲਹੂ ਪੀ ਖੜਾ ਜੀ।
ਇਸ ਕੰਮ ਮੇਨ ਇਹ ਕਰਵਾਈ ਕਿਸ ਕਿਸ ਕਿਹਦੀ ਕਰਤੂਤ ਲੱਗਦੀ ਹੈ ਇਹ?
ਇਹ ਤੇਜਾ ਸਿੰਘ, ਤੇਜਾ
ਇਹ ਤੇਜ ਤੇਜਾ
ਤੇਜਾ ਰਾਮ ਹੈ ਜੀ।
ਸਿੰਘ ਆ ਜੀ।
ਅਹ ਵੀਰੇ, ਇਸ ਤੁ- ਤੁਹਾਡੀ ਵੀ ਬਾਈ ਕੋਈ ਜ਼ਮੀਨ ਅਫੈਕਟਡ?
ਹਾਂਜੀ ਹਾਂਜੀ, ਜਮਾ ਨਾਲ ਲੱਗਦੀ ਲੱਗਦੀ ਆਪਣੀ ਜੀ।
ਹੂੰ। ਜੀ ਜੀ।
ਤੇ ਬਾਈ ਕੀ ਕਹਿਣਾ ਚਾਹੁੰਦੇ ਹੋ ਇਸ ਨੂੰ ਲੈ ਕੇ? ਜ-
ਇਹ ਬਾਈ ਜੀ ਨੇ ਅੱਗੇ ਆਏ ਸਾਲ ਪਾਣੀ ਸਟੋਰ ਕਰਕੇ ਸੇਵ ਨਾਲ ਚ ਪਾਉਂਦੇ ਸੀ ਟੈਂਕਰਾਂ ਰਾਹੀਂ।
ਅਹ ਗੰਦਾ ਪਾਣੀ।
ਐਤਕੀ ਹਾਂਜੀ, ਐਤਕੀ ਇਹਨਾਂ ਨੇ ਇੱਥੇ ਸਟੋਰ ਕਰਕੇ ਗਾਂਹ ਝੋਨਾ ਨੂੰ ਪਾਣੀ ਛੱਡਤਾ ਜੀ।
ਤੇ ਉਹ ਘਰਾਂ ਨੂੰ ਗਿਆ।
ਇਹ ਸਾਰੀ ਕਰਤੂਤ ਸਾਰੀ ਤੇਜੇ ਰਾਮ ਦੀ ਹੈ ਜੀ।
ਬਾਈ ਜੀ, ਫੋਨ ਨੰਬਰ ਹੈਗਾ ਕਿਸੇ ਕੋਲੇ ਉਸ ਬੰਦੇ ਦਾ ਜਿਹਦਾ ਨਾਂ ਲੈ ਰਹੇ ਹੋ?
ਹਾਂਜੀ, ਹੈਗਾ ਜੀ।
ਵੀਰੇ ਫੋਨ ਲਿਆਓ, ਗੱਲ ਕਰੀਏ ਆਪਾਂ ਉਹਦੇ ਨਾਲ। ਬਿਲਕੁਲ ਜੀ, ਅਹ ਤੁਹਾਨੂੰ ਦੱਸ ਦਈਏ ਕਿ ਪੀੜਤ ਕਿਸਾਨਾਂ ਨੇ ਆਪਦਾ ਜਿਹੜਾ ਦਰਦ ਬਿਆਨ ਕਰ ਦਿੱਤਾ ਹੈ ਕਿ ਕਿਸ ਤਰ੍ਹਾਂ ਇੱਕ ਪਾਵਰ ਪਲਾਂਟ ਵੱਲੋਂ ਕਿਸਾਨਾਂ ਦੀਆਂ ਜ਼ਮੀਨਾਂ ਵੱਲ, ਜਿਹੜੀਆਂ ਜ਼ਮੀਨਾਂ ਪਹਿਲਾਂ ਹੀ ਹੜ੍ਹਾਂ ਦੀ ਮਾਰ 'ਚ ਆ ਚੁੱਕੀਆਂ ਹਨ, ਕਿਸਾਨਾਂ ਨੇ ਦੱਸਿਆ ਹੈ ਕਿ ਉਹ ਹੜ੍ਹਾਂ ਦਾ ਪਾਣੀ। ਇੱਕ ਮਿੰਟ ਜੀ ਵੀਰੇ, ਆ ਤੇਜਾ ਰਾਮ ਜੀ ਦੀ ਗੱਲ ਕਰ ਰਹੇ ਆ ਜੀ, ਜਿਹੜੇ ਇਸ ਫੈਕਟਰੀ ਦੇ ਪ੍ਰਬੰਧਕ ਹੈ। ਤਾਂ ਵੀਰੇ ਕਾਲ ਲਾਓ ਇਹਨਾਂ ਨੂੰ, ਕੀ ਬੋਲਦਾ ਫੋਨ ਇਹਨਾਂ ਦਾ।
ਲੱਗੀ ਇਹਨਾਂ ਦਾ ਜੀ।
प्रयास करें। The number you are calling is currently switched off. Please try later.
ਸੱਚ ਆਫ ਕਰੀ ਖੜੇ ਸੀ।
ਇੱਕ ਕੋਈ ਜਾਂਗੜਾ ਜਾਂ ਜਾਂਗੜ ਵੀ ਹੈਗੇ, ਉਹਦਾ ਲਾ ਦਿਓ ਜੀ ਨੰਬਰ।
ਜਾਂਗੜਾ ਸਾਹਿਬ।
ਜਾਣਾ ਸਾਹਿਬ
ਵਿਸ਼ੇਸ਼ ਤੌਰ ਤੇ ਦੱਸ ਦਈਏ ਕਿ ਕਿਸਾਨ ਆਪਦੇ ਖੇਤਾਂ ਦੇ ਵਿੱਚੋਂ ਜਿਹੜਾ ਹੜ੍ਹਾਂ ਦਾ ਪਾਣੀ ਕੱਢ ਰਹੇ ਸੀ ਤੇ ਕਿਸਾਨਾਂ ਨੂੰ ਸਵਾਲ ਖੜਾ ਹੋ ਗਿਆ ਵੀ ਪਾਣੀ ਆਇਆ ਤਾਂ ਓਨਾ ਹੈ ਨਹੀਂ ਜਿੰਨਾ ਅਸੀਂ ਕੱਢ ਚੁੱਕੇ ਹਾਂ, ਤੇ ਪਾਣੀ ਖੇਤਾਂ 'ਚ ਫਿਰ ਓਨੇ ਦਾ ਓਨਾ ਹੀ ਖੜਾ। ਤੇ ਕਿਸਾਨਾਂ ਨੇ ਜਦੋਂ ਪੜਤਾਲ ਕੀਤੀ ਤਾਂ ਸਾਹਮਣੇ ਆਇਆ ਕਿ ਜਿਹੜੀ ਪਾਈਪ ਤੁਸੀਂ ਮੇਰੇ ਨਾਲ ਸਕਰੀਨ ਤੇ ਦੇਖ ਰਹੇ ਹੋ, ਇਹ ਪਾਈਪ ਇਸ ਪਾਸਿਓਂ ਆਉਂਦੀ ਹੈ, ਜਿਹੜੀ ਇਹ ਤਸਵੀਰਾਂ 'ਚ ਦਿਖ ਰਹੀ ਵੱਡੀ ਡਿੱਗੀ ਹੈ।
ਇੱਕ ਮਗਰੋਂ ਖਾਲਾ ਉੱਤੇ ਚੱਲੀ ਜਾਂਦਾ।
ਇਹ ਡਿੱਗ ਬਣਾਏ ਹੋਏ ਆ ਜੀ ਮਾਲਵਾ ਪਾਵਰ ਪਲਾਂਟ ਵਾਲਿਆਂ ਨੇ। ਇਹਨਾਂ ਪਾਵਰ ਪਲਾਂਟ ਵਾਲਿਆਂ ਨੇ ਜਿਹੜਾ ਗੰਦਾ ਪਾਣੀ ਹੈ ਕਿਸਾਨਾਂ ਦੀਆਂ ਜ਼ਮੀਨਾਂ ਵੱਲ ਛੱਡ ਦਿੱਤਾ ਤੇ ਇਹ ਪਾਣੀ ਮੁਕੰਮਲ ਤੌਰ ਤੇ ਇਹਨਾਂ ਦੀ ਜਿਣਸ ਨੂੰ ਪ੍ਰਭਾਵਿਤ ਕਰ ਰਿਹਾ ਹੈ। ਜਾਂਗੜਾ ਦਾ ਨੰਬਰ ਲਾਇਓ ਜੀ। ਹੈ ਬਾਈ ਜੀ ਬੀਐਸ ਜਾਂਗੜ ਦਾ ਨੰਬਰ ਕਿਸੇ ਕੋਲੇ?
ਹਾਂਜੀ, ਹੈਗਾ ਜੀ, ਨੰਬਰਦਾਰ ਕੋਲੇ ਹੈ।
ਬਿਲਕੁਲ ਜੀ, ਤੇਜਾ ਰਾਮ ਦਾ ਨਾਮ ਲੈ ਰਹੇ ਸੀ, ਦੱਸ ਰਹੇ ਸੀ ਕਿ ਉਹ ਰਿਸਪੌਂਸੀਬਲ ਹੈ, ਪਰ ਉਹਨਾਂ ਦਾ ਨੰਬਰ ਬੰਦ ਆ ਰਿਹਾ ਹੈ। ਤਾਂ ਇੱਕ ਸ਼੍ਰੀ ਬੀਐਸ ਜਾਂਗੜ ਜੀ ਇੱਥੋਂ ਦੇ ਅਧਿਕਾਰੀ ਹੈਗੇ ਆ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਚੱਲਣ ਦਿਓ ਜੀ ਐਂ।
The number you have dialed is currently busy. Please try later. आपके द्वारा डायल किया गया नंबर अभी व्यस्त है।
ਆਜੋ ਜੀ, ਚੱਲੀਏ ਆਪਾਂ ਬਾਹਰ ਨੂੰ।
कृपया।
ਬਿਲਕੁਲ ਜੀ, ਚਲਦੇ ਚਲਦੇ ਲਾਈਵ 'ਚ ਮੈਂ ਤੁਹਾਨੂੰ ਸਾਰੀ ਤਸਵੀਰ ਦਿਖਾਉਣਾ ਕਿ ਤੁਰੇ ਚੱਲੋ ਬਾਈ ਜੀ ਅੱਗੇ ਨੂੰ, ਕਿਸ ਤਰ੍ਹਾਂ ਨਾਲ ਸੱਪਾਂ ਦੀਆਂ ਸਿਰੀਆਂ ਮਿੱਧਦੇ ਹੋਏ ਅੱਜ ਸਾਡੀ ਮੀਡੀਆ ਟੀਮ ਤੇ ਨਾਲ ਪੀੜਤ ਕਿਸਾਨ ਦ੍ਰਿਸ਼ ਦਿਖਾਉਣੇ ਆ ਜੀ।
ਚਲੋ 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 ਚਲੋ।
ਇੱਕ ਪਾਸੇ ਕਾਲੇ ਗਾਰ ਵਾਲੇ ਪਾਣੀ ਦੀ, chemical ਵਾਲੇ ਪਾਣੀ ਦਾ ਇੱਧਰ ਖਾਲਾ ਹੈ ਤਸਵੀਰਾਂ ਦੇ ਵਿੱਚ, ਜਿੱਥੇ ਤੁਸੀਂ ਮੇਰੀ ਫਿੰਗਰ ਦੇਖ ਰਹੇ ਹੋ ਪੁਆਇੰਟ ਹੋ ਰਹੀ, ਤੇ ਦੂਜੇ ਪਾਸੇ ਵੀਰੇ ਝੀਲਾਂ ਕਿੰਨੀ ਕਿੰਨੀ ਥਾਂ 'ਚ ਬਣੀਆਂ ਵੀਆਂ?
ਇੱਕ ਮਿੰਟ ਲੱਗਦੇ ਆ ਤੇ
ਇਹ ਜਾਂ ਤਿੰਨ
ਇਹ ਬਾਈ ਜੀ
ਕਿੱਲੇ ਕਿੱਲੇ ਕਿੱਲਿਆਂ ਦੀਆਂ ਹੀ ਬਣਦੀਆਂ
ਤਿੰਨ ਕਿੱਲਿਆਂ ਦੇ, ਦੋ ਦੋ ਕਿੱਲਿਆਂ ਦੀਆਂ
ਛੇ
ਲੰਮਾ ਜੀ।
ਆਏ ਬਣੇ ਆ ਜੀ,
ਬਣੀਆਂ ਜੀ।
ਛੇ ਝੀਲਾਂ ਬਣੀਆਂ ਹੋਈਆਂ ਜੀ, ਤੇ ਦੋਹਾਂ ਝੀਲਾਂ ਦੇ ਵਿਚਾਲੇ ਆ ਇੱਕ ਸਿੰਗਲ ਹੱਡੀ ਦਾ, ਮਤਲਬ ਸਿੰਗਲ ਪੈਰ ਰੱਖਣ ਜੋਗਾ ਰਸਤਾ ਹੈ, ਲਗਭਗ ਦੋ ਢਾਈ ਕਿੱਲੇ ਲੰਮਾ।
ਛੇ ਆ ਜੀ।
ਜਿਹੜੇ ਰਾਸਤੇ ਨੂੰ ਤੈਅ ਕਰਕੇ ਮੀਡੀਆ ਟੀਮ ਇਸ ਪੁਆਇੰਟ ਤੱਕ ਪਹੁੰਚੀ ਸੀ ਕਿ ਮਾਲਵਾ ਪਾਵਰ ਪਲਾਂਟ ਪਿੰਡ gulabewala ਦੇ ਵੱਲੋਂ ਜਿਹੜਾ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਜ਼ਹਿਰ ਘੋਲ ਕੇ ਫਸਲਾਂ ਨੂੰ ਨਸ਼ਟ ਕਰਨ ਦੀ ਇੱਕ ਕਥਿਤ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਨੂੰ ਲੋਕਾਂ ਦੀ ਕਚਹਿਰੀ ਵਿੱਚ ਪਹੁੰਚਾਇਆ ਜਾਵੇ, ਕਿਉਂਕਿ ਅਕਸਰ ਹੀ ਵੱਡੇ ਇੰਡਸਟਰੀਲਿਸਟ, ਧਨਾਢ ਸਰਮਾਏਦਾਰ ਇਹ ਦਾਅਵਾ ਕਰ ਦਿੰਦੇ ਆ ਕਿ ਪ੍ਰਸ਼ਾਸਨ ਉਹਨਾਂ ਦੇ ਖਿਲਾਫ ਕੁਝ ਨਹੀਂ ਕਰੇਗਾ, ਕਿਉਂਕਿ ਉਹਨਾਂ ਦੇ ਆਰਥਿਕ ਵਸੀਲੇ ਫੈਕਟਰੀਆਂ ਦੇ, ਇੰਡਸਟਰੀਆਂ ਦੇ ਕਾਫੀ ਮਜ਼ਬੂਤ ਹੁੰਦੇ ਆ। ਕਿਸਾਨ ਦੀ ਆਰਥਿਕਤਾ ਭਾਵੇਂ ਪੰਜ ਸੌ ਕਿੱਲੇ ਵਾਲਾ ਹੋਵੇ, ਓਨੀ ਮਜ਼ਬੂਤ ਨਹੀਂ ਹੁੰਦੀ ਕਿ ਉਹ ਆਪਦੀ ਮਰ ਰਹੀ ਫਸਲ ਨੂੰ ਤੇ ਹੋ ਰਹੇ ਸ਼ੋਸ਼ਣ ਤੋਂ ਆਪਦਾ ਛੁਟਕਾਰਾ ਕਰ ਸਕੇ। ਅੱਗੇ ਜਾਂਦੇ ਆ, ਕੁਝ ਹੋਰ ਪੀੜਤ ਕਿਸਾਨ ਖੜੇ ਆ। ਨਾਲ ਨਾਲ ਮੈਂ ਤੁਹਾਨੂੰ ਇਸ ਨਾਲੇ ਦੀ ਤਸਵੀਰ ਦਿਖਾਉਣਾ, ਜਿਸ ਨਾਲੇ ਦੇ ਵਿੱਚ ਕੈਮੀਕਲ ਯੁਕਤ ਪਾਣੀ ਹੈ ਜਿਹੜਾ ਇਹਨਾਂ ਨੇ ਮਾਲਵਾ ਪਾਵਰ ਪਲਾਂਟ ਨੇ ਛੱਡਿਆ ਹੈ। ਇੱਕ ਲਾਈਟ ਲੱਗੀ ਹੋਈ ਹੈ ਜੀ, ਇਸ ਲਾਈਟ ਦੇ ਵਿੱਚ ਤੁਹਾਨੂੰ ਝੀਲ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਕਿੰਨੀ ਵੱਡੀ ਇਹ ਝੀਲ ਹੈ।
ਇਸ ਫੈਕਟਰੀ ਦਾ ਧੂੰਆਂ ਵੀ ਬਾਈ ਬਹੁਤ ਮਾਰ ਕਰਦਾ ਪਿੰਡ ਤੱਕ।
ਤੁਸੀਂ ਮੇਰੇ ਨਾਲ ਸੁਣ ਰਹੇ ਹੋ ਜੀ, ਪੀੜਤ ਲੋਕਾਂ ਨੇ ਦੱਸਿਆ। ਚਲੋ ਬਾਈ ਜੀ, ਤੁਰਦੇ ਹਾਂ ਅੱਗੇ ਨਾਲ ਨਾਲ ਵੀ ਫੈਕਟਰੀ ਦਾ ਧੂੰਆਂ ਤੇ ਸਵਾਹ।
ਫਾਇਦਾ ਹੈ ਨਹੀਂ, ਸਵਾਹ ਬਾਹਲੀ ਆਉਂਦੀ ਜੀ। ਬਾਹਰ ਕੱਪੜੇ ਸੁੱਕਣੇ ਨਹੀਂ ਪਾ ਸਕਦੇ ਜੀ।
ਇਸ ਤੋਂ ਬਾਅਦ ਅੱਗੇ ਥੋੜਾ ਜਿਹਾ ਲਾਈਟ ਵਿੱਚ ਹੁੰਨੇ ਆਪਾਂ, ਤੁਹਾਨੂੰ ਮੈਂ ਉੱਥੇ ਸਾਰੇ ਵੀਰਾਂ ਨਾਲ ਮਿਲਾਉਣਾ ਜਿਹੜੇ ਲੋਕ ਇਸ ਮਾਲਵਾ ਪਾਵਰ ਪਲਾਂਟ ਜਿਹੜਾ ਪਰਾਲੀ ਨੂੰ ਜਦੋਂ ਅਸੀਂ ਆਪਦੇ ਖੇਤ 'ਚ ਕਿਤੇ ਭੁੱਲ ਭੁਲੇਖੇ ਅੱਗ ਲਾ ਦਈਏ ਤਾਂ ਉਹ ਜਿਹੜਾ ਸੈਟਲਾਈਟ ਸਾਰੀ ਦੁਨੀਆ ਦਾ ਵਿਹਲਾ ਸਾਡੇ ਖੇਤਾਂ ਤੇ ਨਿਗਾਹ ਰੱਖੀ ਬੈਠਾ, ਉਹ ਉਦੋਂ ਹੀ ਡਿਟੈਕਟ ਕਰਕੇ ਕਿਸਾਨਾਂ ਤੇ ਕਾਰਵਾਈ ਵਾਸਤੇ ਹੂਟਰ ਮਾਰਦੀਆਂ ਗੱਡੀਆਂ ਪਹੁੰਚ ਜਾਂਦੀਆਂ। ਤੇ ਜਦੋਂ ਇਹੀ ਪਰਾਲੀ ਧਨਾਢ ਲੋਕਾਂ ਦੀਆਂ ਇੰਡਸਟਰੀਆਂ ਦੇ ਵਿੱਚ ਬਲਦੀ ਹੈ, ਉਦੋਂ ਸ਼ਾਇਦ ਇਹਨਾਂ ਨੂੰ ਲੱਗਦਾ ਵੀ ਇਹ ਪਰਾਲੀ ਆਕਸੀਜਨ ਰਿਲੀਜ਼ ਕਰਦੀ ਹੋਵੇਗੀ। ਅੱਗੇ ਕਿਸਾਨ ਹੋਰ ਵੀ ਖੜੇ ਆ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣਾ ਸਾਰੀ।
ਆਹ ਖਾਲੇ ਵਿੱਚ ਦੀ ਟਰੈਕਟਰ ਦਾ ਪਾਣੀ ਆਉਂਦਾ ਜੀ, ਫੁੱਲ ਆ ਹੁਣ ਬੰਦੀ ਪਾਈ
ਆਹ ਟਰੈਕਟਰ ਫਿੱਟ ਕੀਤਾ, ਖਾਲੇ ਵਿੱਚ ਪਾਣੀ ਛੱਡਦੇ।
ਆਹ ਬੰਦੀ ਪਾਈ ਆ ਜੀ, ਬੰਨ ਲਾਇਆ ਜੀ।
ਮੈਂ ਟਰੈਕਟਰ ਲਾ ਕੇ ਨਾ ਜੀ
ਬਿਲਕੁਲ ਜੀ, ਇਹ ਤਸਵੀਰਾਂ ਦੇ ਵਿੱਚ ਖਾਲਾ ਦੇਖ ਰਹੇ ਹੋ। ਵੀਰ ਜੀ, ਅੱਗੇ ਆ ਜਾਓ ਇੱਕ ਵਾਰੀ ਥੋੜਾ ਸੇਫ ਥਾਂ ਤੇ।
ਇੱਥੋਂ ਬੰਦ ਕੀਤਾ ਹੁਣ ਜੀ।
ਬਿਲਕੁਲ ਜੀ, ਇਹ ਕਿਸਾਨਾਂ ਨੇ ਇਸ ਖਾਲੇ ਨੂੰ ਹੈ ਜਿਹੜਾ ਬੰਦ ਕੀਤਾ ਹੈ। ਕੀ ਮਾਮਲਾ ਸੀ ਬਾਈ ਜੀ ਖਾਲੇ ਦਾ? ਅੱਗੇ ਆ ਜਾਓ ਵੀਰੇ, ਅੱਗੇ ਆ ਜਾਓ।
ਇਹ ਬਾਈ ਜੀ ਨਾ ਫੈਕਟਰੀ ਦਾ ਪਾਣੀ ਨਹੀਂ, ਵਰਮਾ ਲੱਗਿਆ ਹੋਇਆ ਉਸ ਫੈਕਟਰੀ 'ਚ ਵਰਮਾ ਲੱਗਿਆ ਜੀ, ਉਹ ਵੀ ਗੰਦਾ ਪਾਣੀ ਪਿੰਡ ਹੀ ਜਾ ਰਿਹਾ ਜੀ,
ਇੱਕ ਮਿੰਟ। ਹਾਂਜੀ ਜੀ
ਉਹ ਚੱਕ ਚੱਕ ਕੇ ਖਾਲੇ ਵਿੱਚ
ਖਾਲੇ ਵਿੱਚ ਹੀ ਛੱਡ
ਖਾਲੇ ਵਿੱਚ ਤੇ ਚੱਕਿਆ ਜੀ।
ਸੁੱਟਦੇ ਆ ਜੀ।
ਜੀ
ਜੋ ਟਰੈਕਟਰ ਇਹਨਾਂ ਨੇ ਪੱਕੇ ਤੌਰ ਤੇ ਫਿੱਟ ਕਰ ਰੱਖਿਆ ਜੀ ਉੱਥੇ, ਉਸ ਨੂੰ ਪਾਣੀ ਚੱਕ ਕੇ ਖਾਲੇ ਵਿੱਚ ਪਾ ਕੇ ਸਿੱਧਾ ਇਹ ਕਿਸਾਨਾਂ ਦੀਆਂ ਫਸਲਾਂ ਵਿੱਚ ਸੁੱਟਦੇ ਆ ਜੀ।
ਜੀ
ਜੋ ਪਾਣੀ ਸਾਰਾ ਪਿੰਡ ਜਾ ਰਿਹਾ ਜੀ, ਗੰਦਾ ਪਾਣੀ।
ਵੀਰ ਜੀ, ਕਦੇ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਲਿਆਂਦਾ ਮਾਮਲਾ ਇਹ ਤੁਸੀਂ?
ਨਹੀਂ, ਪਹਿਲਾਂ ਤਾਂ ਇਹ ਪਿਛਲੀ ਵਾਰ ਤੇਈ ਚ ਆਇਆ ਜੀ, ਉਦੋਂ ਇਹਨਾਂ ਨੇ ਸਾਰਾ ਇਕੱਠਾ ਪਾਣੀ ਕਰਕੇ ਸੇਮ ਨਾਲੇ ਚ ਸੁੱਟਿਆ ਜੀ। ਐਤਕੀ ਇਹਨਾਂ ਨੇ ਇੱਥੇ ਸਿੱਧਾ ਹੀ ਖੋਲਤਾ ਜੀ ਪਾਣੀ।
ਬਿਲਕੁਲ ਜੀ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਪਿੰਡ ਵਾਸੀ ਸਾਰੇ ਮੌਜੂਦ ਹੈ ਇੱਥੇ, ਲੋਕਾਂ ਦਾ ਇਕੱਠ ਹੋਇਆ ਹੈ ਕਾਫੀ ਵੱਡਾ। ਮਾਲਵਾ ਪਾਵਰ ਪਲਾਂਟ ਵੱਲੋਂ ਲੋਕਾਂ ਦੀਆਂ ਫਸਲਾਂ ਵਿੱਚ ਮਿਲਾਏ ਜਾ ਰਹੇ ਜ਼ਹਿਰ ਦੇ ਖਿਲਾਫ ਤਾਂ ਲੋਕਾਂ ਨੇ ਸ਼ਰੇਆਮ ਦੱਸ ਦਿੱਤਾ ਹੈ ਕਿ ਜਿਹੜਾ ਫੈਕਟਰੀ ਦਾ ਵੇਸਟ ਹੈ, ਕੈਮੀਕਲ ਵਾਲਾ ਪਾਣੀ ਹੈ, ਉਸ ਪਾਣੀ ਨੂੰ ਹੈ ਜਿਹੜਾ ਸੇਮ ਨਾਲੇ ਦੇ ਵਿੱਚ ਸੁੱਟਿਆ ਜਾ ਰਿਹਾ ਹੈ। ਸੇਮ ਨਾਲੇ ਦੇ ਵਿੱਚ ਕਿਸੇ ਨਹਿਰ, ਨਦੀ, ਨਾਲਾ, ਜਿਹੜਾ ਵਾਟਰ ਰਿਸੋਰਸਿਸ ਹੁੰਦੇ ਆ, ਉਹਨਾਂ ਨੂੰ ਪਲੀਤ ਕਰਨ ਦਾ ਅਧਿਕਾਰ ਕਿਸੇ ਦੇ ਕੋਲ ਵੀ ਨਹੀਂ ਹੁੰਦਾ। ਹਾਂਜੀ ਬਾਈ ਜੀ, ਕੀ ਕਹਿ ਰਹੇ ਹੋ?
ਇਹਦਾ ਵੀ ਘਰ
ਤੁਹਾਡਾ ਅਹ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਹੈ।
ਅਹ ਵੀਰੇ, ਕਿੱਥੋਂ ਦੇ ਰਹਿਣ ਵਾਲੇ ਜੋ?
ਇਹ ਪਿੰਡ gulabewala ਦੀ।
ਵੀਰੇ, ਕੀ ਮਾਮਲਾ ਹੈ ਮਾਲਵਾ ਪਾਵਰ ਪਲਾਂਟ ਦਾ? ਕੀ ਪਰੇਸ਼ਾਨੀ ਆ ਰਹੀ ਹੈ ਲੋਕਾਂ ਨੂੰ?
ਪਾਵਰ ਪਲਾਂਟ ਵਾਲੇ ਜੀ ਇੱਥੇ ਮੰਨ ਲਓ ਆਪਦਾ ਸਟੋਰ ਕਰ ਲੈਂਦੇ ਆ ਪਾਣੀ, ਪਰ- ਪਾ- ਪਰਾਲੀ ਨਾਲ ਪਾਣੀ ਗੰਦਾ ਹੋ ਕੇ।
ਪਾਣੀ ਸਾਫ਼ ਹੁੰਦਾ ਕਿ chemical based?
ਜਮਾਂ ਗੰਦਾ ਪਾਣੀ ਜੀ।
ਤੇ ਉਹਦੇ ਨਾਲ ਅੱਗੇ ਕੋਈ ਸਮੱਸਿਆ ਆਉਂਦੀ ਹੈ?
ਸਮੱਸਿਆ ਤਾਂ ਹੈ ਜੀ, ਫਸਲਾਂ ਦਾ ਨੁਕਸਾਨ ਹੋਊਗਾ, ਜਿਹੜੇ ਵਾਹਨ ਚ ਪੈ ਗਿਆ ਪਾਣੀ ਝੋਨਾ ਖਰਾਬ ਕਰਦੇ ਆ।
ਕਣਕ ਹੀ ਨਹੀਂ ਉੱਗਰਨੀ ਮੁੜ ਕੇ।
ਬਿਲਕੁਲ ਜੀ, ਕੀ ਮੰਗ ਕਰਨੀ ਚਾਹੁੰਦੇ ਹੋ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ?
ਬਾ ਇਹੀ ਹੈ ਜੀ, ਇਹਨਾਂ ਨੂੰ ਪਾਣੀ ਇੱਕ ਤਾਂ ਰੋਕਤਾ ਹੁਣ ਤੇ ਬਾਕੀ ਗਾਂਹ ਵਾਸਤੇ ਜੇ ਕੋਈ ਕਰਦੇ ਤਾਂ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ ਜੀ, ਲੋਕਾਂ ਨੇ ਮੰਗ ਕੀਤੀ ਹੈ ਕਿ ਮਾਲਵਾ ਪਾਵਰ ਪਲਾਂਟ ਜਾਂ ਤਾਂ ਇਸ ਪਾਣੀ ਦਾ ਨਿਪਟਾਰਾ ਕਰੇ। ਨਿਪਟਾਰਾ ਵੀ ਕਿਸ ਢੰਗ ਨਾਲ ਕਰਦੇ ਆ ਲੋਕਾਂ ਨੇ ਬਿਲਕੁਲ, ਵੀਰੇ ਲਾਈਟਾਂ ਥੱਲੇ ਨੂੰ ਕਰ ਲਿਓ ਥੋੜੀਆਂ ਜਿਹੀਆਂ। ਅ ਨਿਪਟਾਰਾ ਵੀ ਇਸ ਢੰਗ ਨਾਲ ਕਰਦੇ ਆ ਕਿ ਉਸ ਪਾਣੀ ਨੂੰ ਸੇਮ ਨਾਲੇ ਚ ਪਾ ਦਿੰਦੇ ਆ। ਇਹ ਵੀ ਕੋਈ ਫੇਅਰ ਮੀਨਸ ਨਹੀਂ ਹੈ ਫੈਕਟਰੀ ਵੇਸਟ ਨੂੰ ਨਿਪਟਾਉਣ ਦਾ, ਤਾਂ ਇਹ ਵੀ ਲੋਕਾਂ ਨੇ ਦੱਸ ਦਿੱਤਾ ਹੈ। ਦੇਖਣਾ ਹੋਵੇਗਾ ਹੁਣ ਗੇਮ ਹੈ ਜਿਹੜੀ ਐਡਮਿਨਿਸਟ੍ਰੇਸ਼ਨ ਦੇ ਪਾਲੇ ਵਿੱਚ ਆ ਚੁੱਕੀ ਹੈ ਕਿ ਸਰਕਾਰ ਪ੍ਰਸ਼ਾਸਨ ਇਸ ਮਾਮਲੇ 'ਚ ਕੀ ਕਰੇਗਾ, ਕਿਉਂਕਿ ਕਿਸਾਨ ਦੀ ਜਿਣਸ ਨੂੰ ਬਚਾਉਣ ਦੇ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ। ਫਲੱਡਾਂ ਦੇ ਵਿੱਚ, ਫਲੱਡਸ ਦੇ ਦੌਰਾਨ ਵੀ ਕਰੋੜਾਂ ਰੁਪਈਆ ਇਨਵੈਸਟ ਕੀਤਾ ਜਾ ਰਿਹਾ ਹੈ ਸਮਾਜ ਸੇਵੀ ਜਥੇਬੰਦੀਆਂ ਵੱਲੋਂ, ਐਨ ਆਰ ਆਈਜ਼ ਵੱਲੋਂ, ਪੰਜਾਬ ਦੇ ਸਿੰਗਰਾਂ ਵੱਲੋਂ ਤੇ ਗਵਰਨਮੈਂਟ ਦੇ ਵੱਲੋਂ ਕਿ ਕਿਸਾਨਾਂ ਦੀ ਜਿਣਸ ਬਚਾਈ ਜਾ ਸਕੇ, ਉਹਨਾਂ ਦੇ ਘਰ ਬਚਾਏ ਜਾ ਸਕਣ। ਪਰ ਇੱਥੇ ਜਿਹੜੇ ਫਸਲ ਨੂੰ ਨੁਕਸਾਨ ਪਹੁੰਚਾਉਣ ਵਾਲੇ ਐਲੀਮੈਂਟਸ ਹੈ ਫਸਲ ਦੇ ਨਾਲ ਹੀ ਬੈਠੇ ਆ, ਇਹਨਾਂ ਨੂੰ ਲੈ ਕੇ ਸ਼੍ਰੀ ਮੁਕਤਸਰ ਸਾਹਿਬ ਦੀ ਐਡਮਿਨਿਸਟ੍ਰੇਸ਼ਨ ਕਿਹੋ ਜਿਹੀ ਕਾਰਵਾਈ ਕਰੇਗੀ, ਉਸ ਨਾਲ ਜੁੜਦਾ ਅਪਡੇਟ ਵੀ ਤੁਹਾਡੇ ਤੱਕ ਕੱਲ ਦੁਪਹਿਰ ਤੋਂ ਪਹਿਲਾਂ ਪਹੁੰਚਾਉਣ ਦੇ ਪਾਬੰਦ ਰਵਾਂਗੇ ਜੀ। ਉਦੋਂ ਤੱਕ ਲਈ ਮੈਨੂੰ ਇਹ ਸ਼ਾਂਤ ਨੂੰ ਦਿਓ ਆਗਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।